ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਜਿੱਥੇ ਸਾਰੀਆਂ ਸਿਆਸੀ ਪਾਰਟੀਆਂ ਤਿਆਰੀਆਂ ਦੇ ਵਿੱਚ ਲੱਗੀਆਂ ਹੋਈਆਂ ਨੇ, ਤਾਂ ਉੱਥੇ ਹੀ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਕਾਰਜਕਾਰੀ ਪ੍ਰਧਾਨ ਅਮਨ ਸ਼ੇਰ ਸਿੰਘ sherrykalsi ਵੱਲੋਂ ਵੀ ਪਠਾਨਕੋਟ ਦਾ ਦੌਰਾ ਕੀਤਾ ਗਿਆ ਤੇ ਵਰਕਰਾਂ ਦੇ ਨਾਲ ਇੱਕ ਅਹਿਮ ਬੈਠਕ ਕੀਤੀ ਗਈ ਤੇ ਇਸ ਬੈਠਕ ਦੇ ਵਿੱਚ ਉਹਨਾਂ ਨੇ ਵਰਕਰਾਂ ਨੂੰ ਆ ਰਹੀਆਂ ਪਰੇਸ਼ਾਨੀਆਂ ਬਾਰੇ ਜਾਣਿਆ ਤੇ ਉਹਨਾਂ ਦੇ ਹੱਲ ਦਾ ਭਰੋਸਾ ਵੀ ਦਿੱਤਾ। ਇਸ ਮੌਕੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਹੋਇਆਂ ਅਮਨ ਸ਼ੇਰ ਸਿੰਘ sherrykalsi ਨੇ ਕਿਹਾ ਕਿ ਪਠਾਨਕੋਟ ਸ਼ਹਿਰ ਵਿਖੇ ਵਿਕਾਸ ਦੇ ਨਾਮ ਦਾ ਕੁਝ ਵੀ ਨਹੀਂ ਹੈ ਤੇ ਨਗਰ ਨਿਗਮ ਵੱਲੋਂ ਸਾਰਾ ਕੁਝ ਸਾਹਮਣੇ ਹੁੰਦੇ ਹੋਏ ਵੀ ਅੱਖਾਂ ਮੀਚੀਆਂ ਹੋਈਆਂ ਨੇ। ਉਹਨਾਂ ਕਿਹਾ ਹੈ ਕਿ ਇਹ ਸਭ ਕੁਝ ਇਸ ਲਈ ਹੋ ਰਿਹਾ ਹੈ ਕਿ ਨਗਰ ਨਿਗਮ ਦਾ ਪ੍ਰਧਾਨ ਦੂਸਰੀ ਪਾਰਟੀ ਤੋਂ ਹੈ।
ਹੁਣ ਅਸੀਂ ਓਬਵੀਅਸਲੀ ਕਾਰਪੋਰੇਸ਼ਨ ਦੇ ਉੱਤੇ ਵੀ ਇਹਨਾਂ ਦੇ ਨਾਲ ਸਮੱਸਿਆ ਬਾਰੇ ਦੱਸਿਆ ਸੀਗਾ ਕਿ ਸਾਨੂੰ ਪਿਛਲੇ ਦਿਨਾਂ ਕਾਰਪੋਰੇਸ਼ਨ ਤੋਂ ਇੱਥੇ ਪਠਾਨਕੋਟ ਦੇ ਵਿੱਚ ਕਿਸ ਤਰ੍ਹਾਂ ਦੀ ਤੰਗੀਆਂ ਆਈਆਂ ਨੇ, ਜਿਹਦੇ ਨਾਲ ਰੋਡ ਸੀਵਰੇਜ ਕੰਪਲੀਟਲੀ ਬਲੌਕਡ ਹੋ ਚੁੱਕੇ ਹੈ, ਇੱਥੇ ਕੋਈ ਵੀ ਕਾਰਪੋਰੇਸ਼ਨ ਵੱਲੋਂ ਕੰਮ ਨਹੀਂ ਹੋ ਰਿਹਾ। ਅਸੀਂ ਸਾਰੀਆਂ ਆਪਣੀ ਸਮੱਸਿਆ ਇਹਨਾਂ ਦੇ ਨਾਲ ਰੱਖੀ ਹੈ। ਸੰਗਠਨ ਨੂੰ ਸਟਰੋਂਗ ਕਰਨਾ ਸਾਡੀ ਬਹੁਤ ਵੱਡੀ ਜ਼ਿੰਮੇਵਾਰੀ ਹੈ। ਇਸੇ ਕਰਕੇ ਅੱਜ ਸਾਡੇ ਪ੍ਰਧਾਨ ਸਾਹਿਬ ਵੀ ਇੱਥੇ ਆਏ ਨੇ ਤੇ ਇਹਨਾਂ ਦੇ ਦਿਸ਼ਾ ਨਿਰਦੇਸ਼ ਤੇ ਉਤੇ ਅਸੀਂ ਸੰਗਠਨ ਨੂੰ ਵੀ ਸਟਰੋਂਗ ਕਰਾਂਗੇ ਤੇ ਸੰਗਠਨ ਦੀਆਂ ਸਾਰੀਆਂ ਚੀਜ਼ਾਂ ਦੇ ਬਾਰੇ ਜਾਣਾਂਗੇ ਜੀ। ਦੇਖੋ, ਇੱਥੇ ਕਾਰਪੋਰੇਸ਼ਨ ਜੋ ਹੈਗੀ ਉਹ ਇਸ ਵੇਲੇ ਕਾਂਗਰਸ ਦੀ ਹੈ, ਜਿਹਦੇ ਵਿੱਚ ਮੇਅਰ ਜਿਹੜਾ ਹੈਗਾ ਕਾਂਗਰਸ ਦਾ, ਡਿਪਟੀ ਮੇਅਰ ਕਾਂਗਰਸ ਦਾ ਹੈਗਾ, ਮੈਜੋਰਿਟੀ ਆਫ ਕਾਂਗਰਸ ਜਿਹੜੇ ਨੇ ਸਾਰੇ ਐਮਸੀਜ਼ ਬਣੇ ਹੋਏ ਨੇ। ਲੇਕਿਨ ਇਹਨਾਂ ਦੇ ਵਿੱਚੋਂ ਹਾਲੇ ਤੱਕ ਕਿਸੇ ਦੀ ਵੀ ਨੀਅਤ ਨਹੀਂ ਹੈ ਇੱਥੋਂ ਦੇ ਲੋਕਾਂ ਦੇ ਕੰਮ ਕਰਾਉਣ ਦੀ। ਇਹ ਸਾਰੇ ਨੇ ਘਰ ਸੁੱਤੇ ਆ। ਮੈਂ ਜਿੱਦਾਂ ਪਹਿਲਾਂ ਵੀ ਕਿਹਾ ਸੀਗਾ, ਮੈਨੂੰ ਨਹੀਂ ਪਤਾ ਇਹਨਾਂ ਦੀ ਕੀ ਨੀਤਾ ਨੀਤੀਆਂ ਨੇ, ਇਹ ਕਿਸ ਤਰੀਕੇ ਨਾਲ ਕੰਮ ਕਰ ਰਹੇ, ਲੇਕਿਨ ਪਠਾਨਕੋਟ ਦੇ ਵਿੱਚ ਇਸ ਵੇਲੇ ਕੋਈ ਵੀ ਕੰਮ ਨਹੀਂ ਹੋਇਆ। ਪਿੱਛੇ ਜਿਹੇ ਇੱਕ ਸਰਵੇ ਰਿਪੋਰਟ ਵੀ ਆਈ ਸੀਗੀ, ਉਹਦੇ ਵਿੱਚ ਪਠਾਨਕੋਟ ਇੱਕ ਸੌ ਪਚਾਨਵੇਂ ਨੰਬਰ ਤੇ ਆਇਆ। ਤੁਹਾਨੂੰ ਜਾਣ ਕੇ ਹੈਰਾਨੀ ਹੋਊਗੀ ਕਿ ਲਾਸਟ ਆਏ ਹਾਂ ਅਸੀਂ ਸਫਾਈ ਦੇ ਮਾਮਲੇ ਤੇ ਤੇ ਸੀਵਰੇਜਸ ਦੇ ਮਾਮਲੇ ਤੇ, ਤੇ ਇਹ ਹਾਲਾਤ ਇਹਨਾਂ ਨੇ ਇੱਥੇ ਪੈਦਾ ਕਰਕੇ ਰੱਖੇ ਹੋਏ ਆ।
ਅ, ਬਿਲਕੁਲ ਜੀ, ਮੇਰੇ ਨਾਲ ਸਾਡੇ ਨਵ ਨਿਯੁਕਤ ਜ਼ਿਲ੍ਹਾ ਪ੍ਰਧਾਨ, ਜਿਹੜੇ ਪਾਰਟੀ ਨੇ ਬੜਾ ਇਹਨਾਂ ਨੂੰ ਮਾਨ ਸਨਮਾਨ ਦੇ ਕੇ ਜ਼ਿੰਮੇਵਾਰੀ ਲਾਈ ਹੈ, ਔਰ ਸਾਡੇ ਨਾਲ ਹਲਕਾ ਇੰਚਾਰਜ ਵਿਭੂਤੀ ਸ਼ਰਮਾ ਜੀ ਔਰ ਸਮੁੱਚੀ ਪਾਰਟੀ ਦੀ ਜਿਹੜੀ ਲੀਡਰਸ਼ਿਪ ਹੈ, ਜਿਹੜੀ ਮੈਂ ਕਹਿ ਸਕਦਾ ਵੀ ਰੀੜ੍ਹ ਦੀ ਹੱਡੀ ਜਿਹੜੀ ਹੈ, ਸਾਡੇ ਬੈਠੇ ਨੇ ਅੱਜ। ਔਰ ਇਹ ਸੰਗਠਨ ਦੀ ਮੀਟਿੰਗ ਸੀ, ਕੁਝ ਵਿਚਾਰ ਚਰਚਾ ਸੀ, ਕਿਉਂਕਿ ਆਉਣ ਵਾਲਾ ਸਮਾਂ ਜਿਹੜਾ ਇਲੈਕਸ਼ਨਾਂ ਦਾ ਦੌਰ ਵੀ ਹੈ, ਉਹਦੇ ਸੰਬੰਧੀ ਵੀ ਜਿਹੜੀਆਂ ਕੋਈ ਕਮੀਆਂ ਪੇਸ਼ੀਆਂ ਰਹਿੰਦੀਆਂ ਨੇ, ਉਹਨਾਂ ਕਮੀਆਂ ਪੇਸ਼ੀਆਂ ਨੂੰ ਹੱਲ ਕਰਕੇ, ਤਗੜੇ ਹੋ ਕੇ, ਲਾਮਬੰਦ ਕਰਕੇ ਇੱਕ ਵਧੀਆ ਜਿਹੜਾ ਪਠਾਨਕੋਟ ਨੂੰ ਆਪਾਂ ਵਧੀਆ ਪਹਿਲ ਕਦਮੀ ਦਈਏ, ਤਾਂ ਜੋ ਕਿ ਕਿਉਂਕਿ ਇੱਥੋਂ ਦੀ ਮੈਂ ਦੇਖ ਰਿਹਾ ਸੀ ਵਾਰਡਾਂ ਦੇ ਵਿੱਚ ਕਾਫੀ ਦਿੱਕਤਾਂ ਮੁਸ਼ਕਲਾਂ ਆ ਰਹੀਆਂ ਨੇ ਲੋਕਾਂ ਨੂੰ। ਕਾਰਨ ਕੀ ਹੈ? ਕਾਰਨ ਇਹ ਹੈ ਵੀ ਮੇਅਰ ਜਿਹੜਾ ਉਹ ਆਮ ਆਦਮੀ ਪਾਰਟੀ ਦਾ ਨਹੀਂ। ਸਾਡੀ ਕੋਸ਼ਿਸ਼ ਇਹ ਹੈ ਵੀ ਆਪਣੇ ਜਿੰਨੇ ਵੱਧ ਤੋਂ ਵੱਧ ਕੌਂਸਲਰ ਇੱਕ ਵਾਰੀ ਬਣ ਕੇ ਮੇਅਰ ਆਪਣਾ ਬਣ ਜਾਵੇ, ਤਾਂ ਜੋ ਕਿ ਲੋਕਾਂ ਨੂੰ ਇੱਕ ਸੁੱਖ ਦਾ ਸਾਹ ਮਿਲ ਸਕੇ, ਜਿਹੜੀ ਪਠਾਨਕੋਟ ਦੀ ਡਿਵੈਲਪਮੈਂਟ ਆਪਾਂ ਕਰਾ ਸਕੀਏ।
Jagbani ਟੀਵੀ ਲਈ ਪਠਾਨਕੋਟ ਤੋਂ ਅਨਮੋਲ ਸ਼ਰਮਾ ਦੀ ਰਿਪੋਰਟ।